ਮੇਰਾ ਨਾਂ ਸੁਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਫਤਿਹ ਚੱਕ ਦੇ।
ਅੱਜ ਪ੍ਰੈਸ ਕਾਨਫਰੰਸ ਕਿਉਂ ਸੱਦੀ, ਕੀ ਮੈਸੇਜ ਹੈ?
ਇਹਨੂੰ 1.5 ਸਾਲ ਹੋ ਗਿਆ ਸਾਨੂੰ ਟੌਰਚਰ ਕਰਨ ਡਿਆ। ਮੈਂ ਥਾਣਿਆਂ 'ਚ ਵੀ ਦਰਖਾਸ਼ਾਂ ਦੇ ਦੇ ਕੇ ਵੇਖ ਲੀਆਂ, ਅਕਾਲ ਤਖਤ ਵੀ ਦੇਤੀਆਂ, ਪਰ ਕਿਤੇ ਵੀ ਇਹ ਬੰਦਾ ਮੇਰੀ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹ ਜਸਵੰਤ ਸਿੰਘ ਪੱਡਾ।
ਕਾਹਦੀ ਸੁਣਵਾਈ ਨਹੀਂ ਹੁੰਦੀ?
ਸੁਣਵਾਈ ਜੋ ਇਹਨੇ ਮੇਰੇ ਨਾਲ ਘਟੀਆ ਹਰਕਤਾਂ ਕੀਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਨਾ ਉਹਨਾਂ ਦੀ ਸੁਣਵਾਈ ਹੋਣ ਦੇਣ ਡਿਆ ਸੀ। ਇਹ ਮੇਰੀ ਬੇਟੀ ਮੰਦਬੁੱਧੀ, ਇਹਦੇ ਕੋਲ ਵੀ ਦਰਖਾਸ਼ਾਂ ਆਪ ਲਿਖ ਲਿਖ ਕੇ ਇਹਦੇ ਸਾਈਨ ਕਰਾ ਕਰਾ ਕੇ ਕੱਢੀਆਂ ਸਾਰੇ ਕਮੇਟੀ ਮੈਂਬਰਾਂ ਨੇ। ਜਿਹਨੇ ਲਿਖੀ ਦਰਖਾਸ਼ ਉਹਨੇ ਵੀ ਦੱਸਤਾ ਵੀ ਮੈਂ ਲਿਖੀ ਆ, ਪਰ ਪੱਡੇ ਨੇ ਲਿਖਵਾਈ ਆ ਤੇ ਇਹਦੇ ਕਮੇਟੀ ਮੈਂਬਰਾਂ ਨੇ ਲਿਖਵਾਈ ਆ। ਇਹ ਉਹਦੀ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਣ ਦੇਣ ਡਿਆ। ਇਹਨੇ ਬਹੁਤ ਅਸ਼ਲੀਲ ਗੱਲਾਂ ਦਰਖਾਸ਼ ਵਿੱਚ ਵੀ ਲਿਖੀਆਂ ਹੈ। ਇਹ ਸਾਡੀ ਕਿਤੇ ਚੱਲਣ ਹੀ ਨਹੀਂ ਦੇਣ ਡਿਆ ਵੀ ਸਾਲ 1.5 ਸਾਲ ਹੋ ਗਿਆ। ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ, ਇਹ ਮੈਨੂੰ ਹਮੇਸ਼ਾ ਮਾੜੀਆਂ ਨਜ਼ਰਾਂ ਨਾਲ ਤਾੜਦਾ ਰਹਿੰਦਾ ਹੁੰਦਾ ਸੀ ਕਿ ਸੁਖਵਿੰਦਰ ਇੱਥੇ ਦਫ਼ਤਰ ਆ, ਇਹਨੇ ਨਿਆਣੀ ਦੇ ਹੱਥ ਸੁਨੇਹਾ ਮੈਨੂੰ ਭੇਜਦੇ ਹੀ ਰਹਿਣਾ, ਇੱਧਰ ਦਫ਼ਤਰ ਆ, ਦਫ਼ਤਰ। ਕਿਸੇ ਵੇਲੇ ਮੈਂ ਦਫ਼ਤਰ ਆ ਜਾਣਾ। ਜਿੱਦਣ ਮੈਂ ਦਫ਼ਤਰ ਗਈ ਹਾਂ, ਉਦਣ ਵੀ ਇਹਨੇ ਮੇਰੇ ਨਾਲ ਅਸ਼ਲੀਲ ਹਰਕਤ ਕੀਤੀ, ਆਪਣੇ ਵੱਲ ਨੂੰ ਇਹਨੇ ਮੈਨੂੰ ਖਿੱਚਿਆ, ਗੰਦੀਆਂ ਵੀਡੀਓ ਵੇਖਣ ਡਿਆ ਸੀ। ਉਦਣ ਵੀ ਮੈਂ ਦਫ਼ਤਰੇ ਮੁੜ ਕੇ ਆ ਗਈ। ਫਿਰ ਮੈਂ 4-5 ਮਹੀਨੇ ਗੁਰਦੁਆਰੇ ਨਹੀਂ ਗਈ, ਇਹ ਤੋਂ ਡਰਦੀ ਨਹੀਂ ਗਈ। ਫਿਰ ਮੈਂ ਉਦੋਂ ਦਾ ਹੀ ਆਪਣੀ ਇਹਦੇ ਤੇ ਕਾਰਵਾਈ ਕੀਤੀ, ਜਦੋਂ ਇਹਨੇ ਮੇਰੀ ਥਾਣਿਆਂ 'ਚ ਨਹੀਂ ਗੱਲ ਚੱਲਣ ਦਿੱਤੀ, ਨਾ ਐਸਐਸਪੀ ਨੂੰ ਦਰਖਾਸ਼ਾਂ ਦਿੱਤੀਆਂ, ਨਾ ਉੱਥੇ ਹੀ ਇਹਨੇ ਕੋਈ ਮੇਰੀ ਚੱਲਣ ਦਿੱਤੀ ਹੈ। ਹਾਰ ਕੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਇੰਨਾ ਚਿਰ ਹੋ ਗਿਆ, ਇਹਨੇ ਮੇਰੇ ਸਾਰੇ ਪ੍ਰਸ਼ਾਦਿਆਂ ਦੀ ਸੇਵਾ ਕਰਦੀ ਹਾਂ, ਉਹ ਵੀ ਬੰਦ ਕਰਾਈ, ਕੀਰਤਨ ਕਰਦੀ ਹਾਂ, ਉਹ ਵੀ ਬੰਦ ਕਰਾਈ, ਇਹਨੇ ਗੁਰਦੁਆਰੇ ਜਾਣਾ ਵੀ ਮੇਰਾ ਬੰਦ ਕੀਤਾ। ਇਹਨੇ ਲਿਖ ਲਿਖ ਕੇ ਦਿੱਤਾ ਵੀ ਇਹ ਗੁਰਦੁਆਰੇ ਨਾ ਆਵੇ। ਇਹਦੇ 'ਚ ਮੇਰਾ ਕੋਈ ਦੋਸ਼ ਨਹੀਂ, ਜੇ ਮੈਂ ਸੇਵਾ ਕਰਦੀ ਹਾਂ, ਕੀ ਗਲਤ ਕਰਦੀ ਹਾਂ?
ਤੁਸੀਂ ਗੁਰਦੁਆਰਾ ਲਖਮੀਰ ਸਾਹਿਬ ਨੌਕਰੀ ਕਰਦੇ ਜੀ?
ਨਾ, ਨਾ, ਸੇਵਾ ਭਾਵਨਾ। ਮੈਂ 1:30 ਵਜੇ ਗੁਰਦੁਆਰੇ ਚਲ ਜਾਣਾ ਤੜਕੇ ਉੱਠ ਕੇ, 6 ਵਜੇ ਮੈਂ ਆਉਣਾ, 10 ਵਜੇ ਮੈਂ ਫੇਰ ਚਲ ਜਾਣਾ, 2 ਘੰਟੇ ਆਰਾਮ ਕਰਕੇ ਤੇ ਰਾਤ ਨੂੰ 9-10 ਵਜੇ ਆਉਣਾ, ਸਾਰਾ ਦਿਨ ਸੇਵਾ ਕਰਨੀ। ਤੇ ਬੰਦੇ ਨੇ ਕਹਿਤਾ ਇਹ ਸ਼ਰਾਬ ਪੀਂਦੀ। ਜੇ ਮੈਂ ਸਾਰਾ ਦਿਨ ਸੇਵਾ ਕਰਦੀ ਤੇ ਰਾਤ ਤੱਕ ਉੱਥੇ ਰਹਿੰਦੀ ਆ, ਤੇ ਇਹਨੇ ਮੈਨੂੰ ਸ਼ਰਾਬ ਪੀਂਦੀ ਨੂੰ ਕਿੱਥੇ ਵੇਖ ਲਿਆ? ਇਹ ਮੈਨੂੰ ਸਾਬਤ ਕਰਕੇ ਦੇਵੇ। ਇਹਨੇ ਬਹੁਤ ਘਟੀਆ ਇਲਜ਼ਾਮ ਮੇਰੇ ਤੇ ਲਾਏ ਜਿਹੜੇ ਬਿਲਕੁਲ ਬੇਬੁਨਿਆਦ ਆ, ਉਹਨਾਂ ਦਾ ਕੋਈ ਰਾਈਟ ਨਹੀਂ ਬਣਦਾ।
ਤੁਹਾਡੇ ਤੇ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਸ ਤੋਂ?
ਨਾ ਕੋਈ ਇਹਨੇ ਕਾਰਵਾਈ ਬੰਦੇ ਨੇ ਹੋਣ ਦਿੱਤੀ ਹੈ, ਥਾਣੇ ਹੀ ਨਹੀਂ ਗਿਆ ਦਰਖਾਸਤ ਦੇ ਸਬੰਧ 'ਚ, ਤੇ ਇਹਨੇ ਕੋਈ ਕਾਰਵਾਈ ਸਾਡੇ ਤੇ ਹੋਣ ਨਹੀਂ ਦਿੱਤੀ ਦਰਖਾਸ਼ਾਂ। ਤਾਂ ਹੀ ਤੇ ਫਿਰ ਮੈਂ ਉਦੋਂ ਦਾ ਹੀ ਇਹਦੇ ਤੇ ਕੋਰਟ ਕੇਸ ਕੀਤਾ ਆ, 7ਵੇਂ ਮਹੀਨੇ ਦਾ ਹੀ।
ਇਹ ਰਸੂਖਦਾਰ ਹੋਣ ਕਰਕੇ ਉੱਤੇ ਕਾਰਵਾਈ ਜਿਹੜੀ ਨਹੀਂ ਹੋਈ?
ਨਹੀਂ, ਇਹ ਗੁਰਦੁਆਰੇ ਦਾ ਪ੍ਰਧਾਨ ਹੋਣ ਕਰਕੇ ਕਿਸੇ ਦੀ ਚੱਲਣ ਹੀ ਨਹੀਂ ਦਿੰਦਾ ਵੀ। ਪੈਸੇ ਹੱਲੇ ਚੋਂ ਤੇ ਅਗਲੇ ਇਹਦੀ ਗੱਲ ਸੁਣ ਲੈਂਦੇ ਆ ਤੇ ਸਾਨੂੰ ਪੁੱਛਦੇ ਹੀ ਨਹੀਂ ਗੇ। ਆ ਜਿਹੜੇ ਅਕਾਲ ਤਖਤ ਤੋਂ ਆਏ ਸੀ, ਇਹਨਾਂ ਦਾ ਵੀ ਮੈਨੂੰ 3 ਮਹੀਨਿਆਂ ਬਾਅਦ ਪਤਾ ਲੱਗਾ ਵੀ ਇਹਨਾਂ ਨੇ ਮੇਰੇ ਤੇ ਖਿਲਾਫ ਲਿਖ ਕੇ ਤੇ ਸਾਈਨ ਕਰਕੇ ਦੇ ਗਏ। ਤੇ ਜਦੋਂ ਮੈਂ ਲਖਮੀਰ ਸਿੰਘ ਨੂੰ ਫੋਨ ਕਰਕੇ ਕਿਹਾ, ਜਥੇਦਾਰ ਨੂੰ, ਮੈਂ ਕਿਹਾ, "ਵਾਹਿਗੁਰੂ ਜੀ, ਤੁਸੀਂ ਤੇ ਆਹ ਗਲਤ ਕਾਰਵਾਈ ਲਿਖ ਕੇ ਦੇ ਗਏ।" ਮੈਨੂੰ ਥਾਣਿਓਂ ਸਬੂਤ ਮਿਲੇ ਸਾਰੇ, ਸਿਟੀ ਥਾਣੇ ਵਾਲਿਆਂ ਨੇ ਦਿੱਤੇ ਵੀ ਤੁਹਾਡੇ ਖਿਲਾਫ ਤੋਂ ਉਹਨੇ ਆਹ ਕਾਰਵਾਈ ਕਰ ਦਿੱਤੀ। ਫਿਰ ਇਹ ਆਏ, ਮੇਰੇ ਘਰ ਆਏ, ਲਖਮੀਰ ਸਿੰਘ ਆਇਆ, ਤਰਨਤਾਰਨ ਗੁਰਦੁਆਰੇ ਦਾ ਵੀ ਉਹ ਪ੍ਰਧਾਨ ਸੀ, ਨਿਸ਼ਾਵਰਜੀਤ ਸਿੰਘ, ਉਹ ਵੀ ਆਏ। ਫਿਰ ਘਰੋਂ ਮੈਨੂੰ ਆਣ ਕੇ ਲੈ ਕੇ ਗਏ, ਫਿਰ ਜਾ ਕੇ ਅਰਦਾਸ ਕੀਤੀ ਗੁਰਦੁਆਰੇ। ਫਿਰ ਮੈਂ ਉਦਣ ਤੋਂ ਗੁਰਦੁਆਰੇ ਜਾਣਾ ਸ਼ੁਰੂ ਕੀਤਾ।
ਜੇ ਮੈਂ ਐਤਵਾਰ ਕੀਰਤਨ ਕਰਦੀ ਆ ਤਾਂ ਮੈਨੂੰ ਪਰੇਸ਼ਾਨ ਕਰਦਾ, ਜੇ ਮੈਂ ਵੀਰਵਾਰ ਕਰਦੀ ਤਾਂ ਪਰੇਸ਼ਾਨ ਕਰਦਾ। ਆਪਣੇ ਜਥੇ 'ਚ ਮੈਂ ਸਾਲ ਹੋ ਗਿਆ ਕੀਰਤਨ ਕੀਤਾ ਹੀ ਨਹੀਂ ਹੈ। ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ, ਇੰਨਾ ਘਟੀਆ ਬੰਦਾ ਨਾ, ਇਹਨੇ ਸਾਨੂੰ ਗੁਰੂ ਨਾਲੋਂ ਵੀ ਤੋੜਿਆ। ਹੁਣ ਅਸੀਂ ਗੁਰਦੁਆਰੇ ਸਾਹਿਬ ਫੇਰ ਜਾਂਦੇ ਹਾਂ। ਹੁਣ ਮੈਨੂੰ ਇਹ ਵੀ ਡਰ ਹੈ ਕਿ ਮੇਰੇ ਨਾਲ ਇਹ ਰਸਤੇ 'ਚ ਮੈਂ ਇਕੱਲੀ ਜਾਂਦੀ 1:30 ਵਜੇ ਆਪਣੇ ਮੁਹੱਲੇ 'ਚ, ਇਹ ਮੇਰੇ ਨਾਲ ਕੋਈ ਵੀ ਦੁਰਘਟਨਾ ਕਰਵਾ ਸਕਦਾ। ਇਸ ਕਰਕੇ ਮੈਂ ਤਲਵਾਰ ਹੁਣ ਨਾਲ ਲੈ ਕੇ ਜਾਂਦੀ, ਜਦੋਂ 1:30 ਵਜੇ ਜਾਂਦੀ ਤਲਵਾਰ ਲੈ ਕੇ ਜਾਂਦੀ। ਮੈਨੂੰ ਤੇ ਕੀ, ਜੇ ਮੇਰੇ ਬੱਚੇ ਬਾਹਰੋਂ ਆਏ ਉਹਨਾਂ ਤੇ ਵੀ ਇਹ ਕੋਈ ਨਾ ਕੋਈ ਇਹੋ ਜਿਹੀ ਘਟੀਆ ਹਰਕਤ ਕਰਾ ਸਕਦਾ। ਇਹਦੇ ਤੋਂ ਸਾਨੂੰ ਹੁਣ ਖਤਰਾ ਹੀ ਖਤਰਾ ਬੰਦੇ ਦਾ। ਕੋਈ ਨਹੀਂ, ਅਜੇ ਤੀਜੇ ਕੁ ਦਿਨ ਮੀਟਿੰਗ ਸੱਦ ਕੇ ਉਹਨਾਂ ਨੂੰ ਬਗਲਾਉਂਦਾ ਰਹਿੰਦਾ, ਤੁਸੀਂ ਇੰਜ ਕਰੋ, ਤੁਸੀਂ ਸੁਖਵਿੰਦਰ ਨੂੰ ਬੁਲਾਓ ਨਾ, ਤੁਸੀਂ ਉਹਨੂੰ ਕੀਰਤਨ ਨਾ ਕਰਨ ਦਿਓ। ਬੀਬੀਆਂ ਨੂੰ ਕੋਈ ਆਪੱਤੀ ਨਹੀਂ ਮੇਰੇ ਤੋਂ ਕੀਰਤਨ ਕਰਨ 'ਚ। ਉਹਨਾਂ ਦੀ ਮੈਂ ਰਿਕਾਰਡਿੰਗ ਵੀ ਕੀਤੀ ਵੀ ਤੁਹਾਨੂੰ ਕੋਈ ਪਰੇਸ਼ਾਨੀ ਹੈਗੀ ਮੈਂ ਕੀਰਤਨ ਕਰਦੀ? ਉਹ ਆਂਹਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ, ਇਹ ਜੋ ਕਰਦਾ ਪੱਡਾ ਹੀ ਕਰੀ ਜਾਂਦੇ ਆ।
ਇਸ ਤੋਂ ਪਹਿਲਾਂ
ਇੰਨੀ ਸੰਗਤ ਵਿੱਚ ਤੁਹਾਡੇ ਤੇ ਕਿਉਂ ਮਤਲਬ?
ਵਾਹਿਗੁਰੂ, ਇਹ ਵੀ ਜਦੋਂ ਮੈਂ ਕਦੀ ਸੇਵਾ ਤੇ ਇਹਨਾਂ ਨੇ ਕੋਈ ਸੂਰਜ ਵਾਲੇ ਲਵਾਏ ਨਾ, ਜਿਹੜੇ ਸੂਰਜ 'ਚੋਂ ਬੱਤੀ ਆਉਂਦੀ, ਉਹਦੇ 'ਚ ਵੀ ਮੈਂ 40-50 ਹਜ਼ਾਰ ਰੁਪਇਆ ਸੇਵਾ ਦੇਤਾ। ਫਿਰ ਮੈਂ ਕਿਹਾ ਚੱਲ ਮਹਾਰਾਜ ਜਿੱਧਰ ਦੀ ਆਉਂਦੇ ਆ, ਮੀਂਹ ਵਿੱਚ ਭਿੱਜਦੇ, ਜਦੋਂ ਸਵੇਰੇ ਸਵਾਰੀ ਆਉਂਦੀ, ਅਸੀਂ ਇਹ ਬਣਾ ਦਈਏ। ਨਹੀਂ, ਸਾਨੂੰ ਤੁਸੀਂ ਲੱਖ ਰੁਪਇਆ ਦੇ ਦਿਓ, ਅਸੀਂ ਆਪੇ ਬਣਾ ਦਾਂਗੇ। ਉਹ ਫਿਰ ਮੈਂ ਲੱਖ ਰੁਪਇਆ ਇਹਨੂੰ ਨਹੀਂ ਦਿੱਤਾ, ਮੈਂ ਕਿਹਾ ਅਸੀਂ ਆਪੇ ਸੇਵਾ ਕਰਾਵਾਂਗੇ। ਉਦੋਂ ਤਾਂ ਹੀ ਇਹ ਮੇਰੇ ਤੇ ਮਾੜੀ ਨਜ਼ਰ ਰੱਖਣੀ ਇਹਨੇ ਸ਼ੁਰੂ ਕੀਤੀ ਹਮੇਸ਼ਾ ਹੀ, ਪਰ ਮੈਂ ਇਗਨੋਰ ਹੀ ਮਾਰਿਆ ਕਿ ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਕਿਉਂ ਤੇਰੀਆਂ ਗੱਲਾਂ ਦੇ ਵਿੱਚ ਆਈਏ।
ਇੱਕ ਤੁਹਾਡੀ ਬੇਟੀ ਦਾ ਵੀ ਕੋਈ ਜ਼ਿਕਰ ਆਉਂਦਾ, ਕੀ ਬੇਟੀ?
ਹਾਂਜੀ, ਬੇਟੀ ਵਾਹਿਗੁਰੂ 2 ਦਿਨ ਰਹੀ ਗੁਰਦੁਆਰੇ। ਪਹਿਲਾਂ ਇਹਨਾਂ ਨੇ ਸਿੰਪਲ ਦਰਖਾਸਤ ਕੱਢੀ ਵੀ ਬੇਟੀ ਨੂੰ ਲੈ ਜਾਓ ਆਪਣੀ ਨੂੰ ਆਣ ਕੇ ਗੁਰਦੁਆਰੇ। ਮੈਂ ਇਹਦੇ ਡੈਡੀ ਕੋਲ ਛੱਡ ਕੇ ਆਈ ਹਾਂ ਲੁਧਿਆਣੇ। ਉਹ ਇਹਨੂੰ ਇੱਥੇ ਗਲੀਆਂ 'ਚ ਰੁਲਣ ਵਾਸਤੇ ਛੱਡ ਗਏ ਤੇ ਗੁਰਦੁਆਰੇ ਬੇਟੀ ਆ ਗਈ। ਜੇ ਇਹਨੇ 2 ਦਿਨ ਰੋਟੀ ਖਵਾ ਹੀ ਦਿੱਤੀ ਗੁਰਦੁਆਰਿਓਂ ਤੇ ਕਿੰਨੀਆਂ ਇਹ ਗਲਤ ਐਲੀਗੇਸ਼ਨ ਲਾਏ। ਬੇਟੀ ਮੇਰੀ ਇੰਨੇ ਜੋਗੀ ਵਿਚਾਰੀ ਹੈਗੀ ਵੀ ਨਹੀਂ। ਇਹਨੇ ਕਮੇਟੀ ਮੈਂਬਰਾਂ ਨੇ ਤੇ ਇਹਨਾਂ ਨੇ ਰਲ ਕੇ ਸਾਰਿਆਂ ਦਰਖਾਸਤ ਲਿਖੀ। ਕੁੜੀ ਨੂੰ ਕਿਹਾ ਤੈਨੂੰ ਡੈਡੀ ਤੇਰੇ ਕੋਲ ਛੱਡ ਆਉਣੇ, ਤੇ ਉਹਦੇ ਸਾਈਨ ਕਰਾ ਲਏ ਇਹਨਾਂ ਨੇ, ਉਹਦੇ ਮੋਢੇ ਤੇ ਰੱਖ ਕੇ ਚਲਾਤੀ। ਬੇਟੀ ਮੇਰੀ ਨੂੰ ਪੁੱਛ ਲਓ, ਉਹਨੂੰ ਕੁਛ ਨਹੀਂ ਆਉਂਦਾ, ਇੰਨੀ ਵਿਚਾਰੀ ਐਬਸੈਂਟ ਹੈਗੀ ਆ।
ਬੀਬੀ ਜੀ, ਜਿਹੜੀ
ਤੁਹਾਡਾ ਘਰ ਵਾਲਾ ਵੀ ਤੇ ਤੁਹਾਡੇ ਬੱਚੇ ਵੀ ਤੁਹਾਡੇ ਕਿਉਂ ਖਿਲਾਫ ਨੇ?
ਨਹੀਂ, ਬੱਚੇ ਸਾਡੇ ਕੋਈ ਖਿਲਾਫ ਨਹੀਂ ਗੇ, ਬੱਚੇ ਇਹ ਜਾਣ ਬੁੱਝ ਕੇ ਕਰਦੇ ਆ। ਬੇਟੇ ਮੇਰੇ ਦਾ ਹੁਣ ਵੀ ਫੋਨ ਆਉਣ ਡਿਆ ਸੀ ਵੀ ਮੰਮਾ ਤੁਹਾਨੂੰ ਜਾਣ ਕੇ ਪਰੇਸ਼ਾਨ ਇਹ ਕਰਨ ਡਏ ਆ।
ਬੀਬੀ ਜੀ, ਜਿਹੜੀ ਜਥੇਬੰਦੀ ਦਾ ਤੁਸੀਂ ਕੀਰਤਨ ਕਰਦੇ ਜੇ, ਕੀ ਉਹ ਸੁਸਾਇਟੀ ਤੁਹਾਡੇ ਨਾਲ?
ਹਾਂਜੀ, ਬਿਲਕੁਲ, ਪਹਿਲਾਂ ਨਾਲ ਸੀ ਨਾ। ਇਹਨੇ ਪੱਡੇ ਨੇ 3 ਦਿਨ ਲਗਾਤਾਰ ਮੀਟਿੰਗ ਬੁਲਾ ਬੁਲਾ ਕੇ ਉਹਨਾਂ ਨੂੰ ਤਿੰਨਾਂ ਜਥਿਆਂ ਨੂੰ ਬੁਲਾਇਆ ਵੀ ਇਹ ਤੁਸੀਂ ਬੋਲੋ ਵੀ ਅਸੀਂ ਨੀ ਸੁਖਵਿੰਦਰ ਨੂੰ ਕੀਰਤਨ ਕਰਨ ਦੇਣਾ। ਉਹ ਤੋਂ ਪਹਿਲਾਂ ਦੀ ਮੇਰੇ ਕੋਲ ਰਿਕਾਰਡਿੰਗ ਹੈਗੀ, ਜਿਨ੍ਹਾਂ ਨੇ ਬੀਬੀਆਂ ਨੇ ਐਤਵਾਰ ਵਾਲੀ ਹੈਡ ਆ ਜਿਹੜੀ ਉਹਦੀ ਵੀ, ਵੀਰਵਾਰ ਵਾਲੀ ਦੀ, ਆਂਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ, ਇਹ ਪੱਡਾ ਹੀ ਸਭ ਕੁਝ ਕਰੀ ਜਾਂਦਾ। ਫਿਰ ਇਹਨੇ ਬੀਬੀਆਂ ਨੂੰ ਕਿਹਾ ਵੀ ਉਹਦੇ ਗਾੜੀਓਂ ਮਾਈਕ ਚੁੱਕ ਲਓ, ਇਹਨੂੰ ਕੀਰਤਨ ਨਹੀਂ ਕਰਨ ਦੇਣਾ। ਉਹਨਾਂ
ਉਹਨਾਂ ਨੇ ਸ਼ਿਕਾਇਤ ਵੀ ਦਿੱਤੀ ਕਿ ਤੁਸੀਂ ਗੁਰਦੁਆਰਾ ਸਾਹਿਬ ਪ੍ਰਬੰਧਕ ਖਰਾਬੀ ਕਰਦੇ ਆ।
ਅਸੀਂ ਕੋਈ ਖਰਾਬੀ ਨਹੀਂ ਕਰਦੇ, ਪ੍ਰਸ਼ਾਦਿਆਂ ਦੀ ਮੈਂ ਸੇਵਾ ਕਰਦੀ ਹਾਂ। ਪ੍ਰਸ਼ਾਦੇ ਇਹਦੇ ਕਿਸੇ ਨਾ ਜਾਂਦੇ ਸੰਸਥਾ ਨੂੰ ਉੱਥੋਂ ਪੱਕ ਕੇ, ਤੇ ਪੁੱਛ ਲਈਦਾ ਸੀ ਵੀ ਅੱਜ ਪ੍ਰਸ਼ਾਦੇ ਜ਼ਿਆਦੇ ਪੱਕੇ, ਕਿੱਥੇ ਜਾਣੇ? ਇਹਨੂੰ ਸਮਝ ਲੱਗ ਗਈ ਵੀ ਇਹਨੂੰ ਸਮਝ ਲੱਗ ਜਾਣੀ ਵੀ ਪ੍ਰਸ਼ਾਦੇ ਕਿੱਥੇ ਜਾਂਦੇ। ਇਹਨੇ ਸਾਲ ਹੋ ਗਿਆ ਮੇਰੀ ਪ੍ਰਸ਼ਾਦਿਆਂ ਦੀ ਸੇਵਾ ਵੀ ਬੰਦ ਕਰਾਈ।
ਇਹ ਤੁਹਾਡੀ ਵੀ ਇਹ ਕੁਝ ਗਲਤ ਨਿਗਾਹ ਰੱਖ ਰਿਹਾ ਤੇ ਹੋਰ ਵੀ ਕੋਈ ਜਥੇਬੰਦੀ?
ਹੋਰਨਾਂ ਦਾ ਤੇ ਫਿਰ ਤੁਸੀਂ ਆਪੇ ਕਾਰਵਾਈ ਕਰ ਲਿਓ, ਲੱਗ ਹੀ ਜਾਣਾ ਪਤਾ। ਨਾ ਲੱਗੂਗਾ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿਹੜੀ ਕਿਹੜੀ ਬੀਬੀ ਦੇ ਨਾਲ ਇਹਦੇ ਸੰਬੰਧ ਹੈਗੇ ਆ।
ਉਹਦੇ ਖਿਲਾਫ ਜਾਂ ਉਹਦੇ ਕੋਲ ਤੁਹਾਡੇ ਖਿਲਾਫ ਸਬੂਤ ਹੈਗੇ ਆ?
ਸਬੂਤ ਵਾਹਿਗੁਰੂ ਉਹ ਛੱਡਦਾ, ਐਡਾ ਸ਼ੈਤਾਨ ਬੰਦਾ ਵਾ, ਸਬੂਤ ਉਹ ਰਹਿਣ ਦਿੰਦਾ ਹੈ।
ਜਿਸ ਟਾਈਮ ਮੂਵੀ ਵੇਖ ਰਹੇ, ਤੁਹਾਨੂੰ ਮੂਵੀ ਵਿਖਾਈ ਕਿ ਜਾਂ ਤੁਸੀਂ ਉਸ ਤਰ੍ਹਾਂ ਹੀ?
ਨਹੀਂ, ਮੂਵੀ ਵੇਖਣ ਡਿਆ, ਗਾੜੀ ਕਹਿੰਦੇ ਕਿ ਇਸ ਤਰ੍ਹਾਂ ਤੂੰ ਰਹਿ, ਕੀ ਕਰਨ ਨੂੰ ਸਾਰਾ ਦਿਨ ਸੇਵਾ ਕਰਦੀ ਰਹਿਨੀ ਆ, ਐਸ਼ ਕਰ, ਮੈਂ ਤੈਨੂੰ ਐਸ਼ ਕਰਾਵਾਂਗਾ, ਤੈਨੂੰ ਉਹ ਕਰਕੇ ਦਵਾਂਗੇ। ਇਹਨੇ ਤਾਂ ਮੈਨੂੰ ਥਾਰ ਗੱਡੀ ਦੀ ਆਫਰ ਵੀ ਕੀਤੀ, ਪਰ ਮੇਰੇ ਕੋਲ ਆਪਣੀ ਗੱਡੀ ਆਪਣੀ ਹੈਗੀ ਆ। ਮੈਂ ਇਹਦੀਆਂ ਗੱਡੀਆਂ ਕੀ ਕਰਨੀਆਂ, ਆਪਣੀ ਇੱਜ਼ਤ ਖਰਾਬ ਕਰਾ ਕੇ ਗੱਡੀ ਲਵਾਂ ਇਹਦੇ ਕੋਲ।
ਬੇਟੀ ਤੁਹਾਡੀ ਬਾਲਗ ਹੈ, ਛੋਟੀ ਹੈ 18 ਸਾਲ ਤੋਂ?
ਹਾਂਜੀ।
ਬੱਚੀ ਤੁਹਾਡੀ ਛੋਟੀ ਹੈ 18 ਸਾਲ ਤੋਂ?
ਨਹੀਂ ਨਹੀਂ, 18 ਸਾਲ ਤੋਂ 27 28 ਸਾਲ ਦੀ ਹੋ ਗਈ।
ਉਹਨਾਂ ਦੇ ਇਹ ਵੀ ਕਹਿਣਾ ਹੈ ਕਿ ਤੁਸੀਂ ਬੇਟੀ ਦਾ ਆਪੇ ਵਿਆਹ ਕਰਕੇ ਤੇ ਆਪੇ ਮੁੜ ਕੇ ਛੱਡ ਦਿੱਤਾ।
ਵਾਹਿਗੁਰੂ, ਕੋਈ ਐਡਾ ਥੋੜੀ ਬੇਵਕੂਫ ਹੁੰਦਾ ਵੀ ਆਪੇ ਵਿਆਹ ਕਰਾ ਕੇ ਆਪੇ ਛਡਾ ਦੂ। ਇਹ ਉਹਨਾਂ ਦੇ ਘਰ ਜਾ ਕੇ ਬੋਲੀ ਨਹੀਂ, ਜਿਹੜੀ ਮੇਨ ਗੱਲ ਹੈ, ਇਹਦੀ ਸੱਸ ਵੀ ਆਣ ਕੇ ਬਿਆਨ ਦੇ ਦੂਗੀ। ਤੇ ਫਿਰ ਅਗਲਿਆਂ ਨੇ ਛੱਡਤੀ, ਦੋ ਤਿੰਨਾਂ ਦਿਨਾਂ ਬਾਅਦ ਫਿਰ ਲਿਖ ਲਿਖਾ ਹੋ ਗਿਆ।
ਉਹ ਇਹ ਵੀ ਕਹਿੰਦਾ ਕਿ ਬੇਟੀ ਨੂੰ ਗੋਲੀਆਂ ਨੀਂਦ ਦੀਆਂ ਤੇ ਖੁਦ ਦੇ ਕੇ ਤੇ ਚਾਰ ਚਾਰ ਦਿਨ ਸ਼ਿਮਲੇ ਹਿਮਾਚਲ ਜਾਂਦੇ ਰਹੇ।
ਵਾਹਿਗੁਰੂ, 13 ਸਾਲ ਹੋ ਗਏ ਇਹਦੀ ਦਵਾਈ ਚੱਲਦੀ ਨੂੰ ਬੇਟੀ ਨੂੰ, ਮੈਂ ਕੋਈ ਡਾਕਟਰ ਨਹੀਂ ਛੱਡਿਆ। ਹੁਣ ਮੈਂਟਲ ਹਸਪੀਟਲ ਤੋਂ ਦਵਾਈ ਚੱਲਣ ਡਈ। ਤੇ ਜਿਹਨੂੰ ਆਸ਼ਿਕ ਦੱਸਣ ਡਿਆ ਵੀ ਇਹ ਸ਼ਿਮਲੇ ਚਲੇ ਗਈ, ਮੇਰਾ ਤੇ ਆਦਮੀ ਆ। ਇਹ ਆਸ਼ਿਕ ਸਾਬਤ ਕਰ ਦੇਵੇ ਵੀ ਇਹਦਾ ਆਸ਼ਿਕ ਹੈ ਪਟਵਾਰੀ। ਪਟਵਾਰੀ ਤੇ ਮੇਰਾ ਆਦਮੀ ਆ, ਕਿਉਂ ਸਾਨੂੰ ਇਸ ਬੰਦੇ ਨੇ ਜੀਣਾ ਹਰਾਮ ਕੀਤਾ?
ਹੁਣ ਮੈਂ ਅਦਾਲਤ ਤੋਂ ਕੋਈ ਕਾਰਵਾਈ ਤਾਂ ਨਹੀਂ ਕੀਤੀ ਗਈ?
ਪੱਡਾ ਤੇ ਕਦੀ ਕਿਸੇ ਨੂੰ ਸਾਡੇ ਘਰ ਘਲਾਉਂਦਾ, ਕਦੀ ਕਿਸੇ ਨੂੰ ਘਲਾਉਂਦਾ, ਮੇਰੇ ਨਾਲ ਰਾਜ਼ੀਨਾਮਾ ਕਰ ਲਾ, ਪੈਸੇ ਲੈ ਲਓ। ਮੈਂ ਕਿਹਾ ਫੇਰ ਗੱਲ ਇਹਦੀ ਉੱਥੇ ਸੂਈ ਰਹੀ, ਪੈਸੇ ਅਸੀਂ ਕੀ ਕਰਨੇ ਆਪਣੀ ਇੱਜ਼ਤ ਖਰਾਬ ਕਰਾ ਕੇ। ਬੜੇ ਬੰਦੇ ਭੇਜਦਾ ਵਾ, ਆਪਣੇ ਭਤੀਜੇ ਨੂੰ ਭੇਜਦਾ ਵਾ, ਕਦੀ ਪੁਲਿਸ ਵਾਲਿਆਂ ਨੂੰ ਘੱਲ ਘੱਲ ਕੇ ਮੈਨੂੰ ਦਾਬੇ ਮਰਵਾਉਂਦਾ। ਮੈਂ ਤਾਂ ਹੀ ਤਲਵਾਰ ਲਈ ਆ ਵੀ ਮੈਂ ਰਾਤ ਰਾਤੇ ਜਾਨੀ 1:30 ਵਜੇ ਗੁਰਦੁਆਰੇ, ਮੈਂ ਆਪਣੀ ਹਿਫਾਜ਼ਤ ਖੁਦ ਕਰ ਸਕਦੀ।
ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ, ਜਿਹੜੇ ਪਟਵਾਰੀ ਦਾ ਨਾਂ ਲੈ ਰਿਹਾ।
ਮੈਂ ਨਾਲ ਵੀ ਲਿਆਂਦੇ ਪਾਸਪੋਰਟ ਤੇ ਪਾਸਪੋਰਟ ਬਣੇ ਸਾਡੇ, ਆਧਾਰ ਕਾਰਡ, ਰਜਿਸਟਰੀਆਂ, ਬਿੱਲ ਬਿਜਲੀ ਦੇ, ਫਿਰ ਬੈਂਕ ਦੀਆਂ ਕਾਪੀਆਂ। ਅਸੀਂ ਦੋਵੇਂ ਜੀ ਆ, ਇਹ ਸਾਨੂੰ ਕਿਸ ਤਰ੍ਹਾਂ ਆਸ਼ਿਕ ਕਹਿ ਸਕਦਾ ਹੈ?
ਤੁਹਾਡੇ ਘਰ ਵਾਲਾ ਸਾਹਿਬ ਇੱਕੋ ਵਿਆਹ ਹੋਇਆ ਤੁਹਾਡਾ?
ਨਹੀਂ, ਪਹਿਲਾਂ ਹੋਇਆ ਸੀ, ਉਹਨੂੰ ਤਲਾਕ ਹੋ ਗਿਆ ਸੀ, ਦੁਬਾਰਾ ਹੋਇਆ ਸੀ।
ਤੇ ਅੱਜ ਅਦਾਲਤ ਕਿਉਂ ਨਹੀਂ ਆਏ ਤੁਹਾਡੇ ਪਟਵਾਰੀ ਸਾਹਿਬ?
ਪਟਵਾਰੀ ਸਾਹਿਬ ਆਪਣੇ ਦਫ਼ਤਰ 'ਚ ਆ, ਨਾਲੇ ਉਹ ਬਿਮਾਰ ਹੈ ਬਹੁਤ ਜ਼ਿਆਦਾ।
ਅੱਛਾ ਜੀ।
ਸਾਡੀ ਵੀ ਬੇਇੱਜ਼ਤੀ ਹੋ ਗਈ। ਮੈਂ ਇਸੇ ਕਰਕੇ ਕਹਿੰਦੀ ਹਾਂ, ਸਾਡੀ ਬੇਇੱਜ਼ਤੀ ਨਾ ਹੋਵੇ, ਸਾਡੇ ਨਾਲ ਫੈਸਲਾ ਕਰ ਲਾ, ਸਾਡੇ ਤੇ ਨਾ ਇੰਨੇ ਜ਼ੁਲਮ ਢਾ, ਪਰ ਉਹ ਬੰਦਾ ਨਹੀਂ ਮੰਨਿਆ।
ਪਹਿਲਾਂ ਵੀ ਜਥੇਬੰਦੀਆਂ ਨੇ ਤੁਹਾਡਾ ਸਾਥ ਦਿੱਤਾ ਸੀ, ਪਰ ਉਹ ਪਛਾਣ ਤੁਹਾਡੀ
ਕਿਹਾ, ਮੈਂ ਪਹਿਲੀ ਵਾਰ ਹੀ ਕਿਹਾ। ਨਹੀਂ ਨਹੀਂ, ਉਹ ਨਿਹੰਗ ਸਿੰਘ ਆਏ ਸੀ, ਉਹਨਾਂ ਨੂੰ ਮੈਂ ਕਿਹਾ ਸੀ ਜਾ ਕੇ, ਤੇ ਉਹਨਾਂ ਨੂੰ ਵੀ ਇਹਨੇ ਕੋਈ ਬੰਦੇ ਨੇ ਨਿਆਂ ਨਹੀਂ ਦਿੱਤਾ, ਆਪਣੀਆਂ ਹੀ ਗੱਲਾਂ ਕਰਦਾ। ਜੇ ਮੈਂ ਭਾਜੀ ਦੇਸੀ ਨੂੰ ਕਿਹਾ ਵੀ ਸਾਡਾ ਨਿਆਂ ਕਰਾ ਦੇ, ਉਹ ਵੀ ਗਾੜੀ ਕਹਿੰਦਾ ਵੀ ਅਨਪੜ੍ਹ ਬੰਦਾ ਇਹ, ਇੱਕ ਗੱਲ ਕਰੀਦੀ ਚਾਰ ਕਰਦਾ, ਤੁਸੀਂ ਹੋਰ ਕਿਤੇ ਸੇਵਾ ਕਰ ਲਓ। ਸਾਨੂੰ ਕਾਰਨ ਤੇ ਦੱਸਣ ਵੀ ਕਿਉਂ ਅਸੀਂ ਹੋਰ ਕਿਤੇ ਸੇਵਾ ਕਰੀਏ, ਸਾਨੂੰ ਲਾਗੇ ਗੁਰਦੁਆਰਾ ਪੈਂਦਾ। ਇਹ ਇਹਨੂੰ ਗੁਰਦੁਆਰਾ ਸਾਹਿਬ ਚੋਂ ਹਟਾ ਦੇਣਾ ਚਾਹੀਦਾ ਹੈ ਕਿ ਅੱਜ ਮੇਰੇ ਨਾਲ ਕੀਤੀ, ਕੀ ਪਤਾ ਅੰਦਰ ਖਾਤੇ ਕਿੰਨੀਆਂ ਕੁ ਨੂੰ ਕਰਦਾ। ਆਪਣੀ ਇੱਜ਼ਤ ਖਰਾਬ ਕਰਨ ਦਾ ਮਾਰਾ ਕੋਈ ਨਹੀਂ ਅੱਗੇ ਆਉਂਦਾ। ਪਰ ਜਦੋਂ ਇਹਨੇ ਮੈਨੂੰ ਇੰਨਾ ਜਲੀਲ ਹੀ ਕਰ ਦਿੱਤਾ ਤੇ ਮੈਂ ਤਾਂ ਹੀ ਮੀਡੀਆ ਦੇ ਅੱਗੇ ਆਈ ਆ ਵੀ ਸਾਨੂੰ ਹੋਰ ਕਿੰਨਾ ਕੁ ਇਹਨੇ ਜਲੀਲ ਕਰਨਾ ਹੈ।
ਕੀ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਦਸ਼ਮੇਸ਼ ਫੌਜ ਰੰਗਰੇਟਾ ਦਲ ਚੇਅਰਮੈਨ। ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿੱਥੇ ਮੈਂ ਇੱਕ ਜਥੇਬੰਦੀ ਚਲਾ ਰਿਹਾ, ਉੱਥੇ ਮੈਂ ਪੱਤਰਕਾਰ ਵੀ ਹਾਂ। ਤੇ ਸਾਡੇ ਕੋਲ ਇੱਕ ਮਸਲਾ ਆਉਂਦਾ ਏ ਬੀਬੀ ਸੁਖਵਿੰਦਰ ਕੌਰ ਦਾ।
ਬੀਬੀ ਸੁਖਵਿੰਦਰ ਕੌਰ ਦੱਸਦੇ ਨੇ ਕਿ ਜੋ ਲਕੀਰ ਸਾਹਿਬ ਗੁਰਦੁਆਰਾ ਹੈ, ਉਹਦਾ ਪ੍ਰਧਾਨ ਹੈ ਜਸਵੰਤ ਸਿੰਘ ਪੱਡਾ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਜਦ ਇਹ ਖਬਰ ਜਦੋਂ ਅਸੀਂ ਉਹਨਾਂ ਦਾ ਪੱਖ ਲਿਆ ਤੇ ਦੂਜਾ ਪੱਖ ਜਦ ਅਸੀਂ ਪ੍ਰਧਾਨ ਜਸਵੰਤ ਸਿੰਘ ਪੱਡਾ ਦਾ ਲੈਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਤਾਂ ਅਸੀਂ ਫੋਨ ਤੇ ਗੱਲ ਕੀਤੀ ਤੇ ਫੋਨ ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਜਿਹੜੇ ਐਲੀਗੇਸ਼ਨ ਨੇ, ਉਹ ਅਕਸਰ ਹੀ ਪ੍ਰਧਾਨਾਂ ਤੇ ਲੱਗਦੇ ਨੇ। ਇੱਥੋਂ ਹੀ ਸਾਬਤ ਹੋ ਜਾਂਦਾ ਕਿ ਜਿਹੜੇ ਪ੍ਰਧਾਨ ਨੇ, ਫਿਰ ਉਹ ਬਦਫੇਲੀਆਂ ਕਰਦੇ ਨੇ, ਤਾਂ ਹੀ ਉਹਨਾਂ ਤੇ ਐਲੀਗੇਸ਼ਨ ਲੱਗਦੇ ਨੇ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਦਫ਼ਤਰੇ ਆ ਜਾਓ, ਇੱਥੇ ਬਹਿ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ। ਜਦ ਅਸੀਂ ਦਫ਼ਤਰੇ ਉਹਨਾਂ ਦੇ ਗਏ, ਅਸੀਂ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕੈਮਰੇ ਤੇ ਆਉਣ ਦਾ ਬਿਲਕੁਲ ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਕਿ ਮੈਂ ਆਪਣਾ ਕੋਈ ਪੱਖ ਨਹੀਂ ਦੇਣਾ। ਜਦ ਅਸੀਂ ਉਹਨਾਂ ਨੂੰ ਕਿਹਾ ਕਿ ਫਿਰ ਖਬਰ ਤੇ ਚੱਲਣੀ ਹੈ ਤੇ ਫਿਰ ਤੁਸੀਂ ਇਤਰਾਜ਼ ਨਾ ਕਰਿਓ, ਤੇ ਉਹਨਾਂ ਨੇ ਲੁਕਵੇਂ ਸ਼ਬਦਾਂ ਦੇ ਵਿੱਚ ਗੱਲ ਕੀਤੀ ਕਿ ਮੈਂ ਇਤਰਾਜ਼ ਉੱਥੇ ਕਰਾਂਗਾ ਜਿੱਥੇ ਬਣਦਾ, ਭਾਵ ਕਿ ਮੈਂ ਕੋਰਟ ਦੇ ਵਿੱਚ ਆਪਣਾ ਜਿਹੜਾ ਹੈ ਮਤਲਬ ਜਿਹੜਾ ਕੇਸ ਉਹ ਦਾਇਰ ਕਰਾਂਗਾ। ਸੋ ਇਸੇ ਤਰ੍ਹਾਂ ਹੋਇਆ, ਜਸਵੰਤ ਸਿੰਘ ਪੱਡਾ ਨੇ ਆਪਣੀ ਕਾਲੀ ਕਰਤੂਤ ਨੂੰ ਲੁਕਾਉਂਦੇ ਹੋਏ ਮੇਰੇ ਤੇ ਤੇ ਚੈਨਲ ਤੇ ਆ ਸੰਮਣ ਜਾਰੀ ਕਰਵਾ ਦਿੱਤੇ ਨੇ ਤੇ ਮੇਰੇ ਤੇ ਮਾਣਹਾਨੀ ਦਾ ਦਾਅਵਾ ਜਿਹੜਾ ਠੋਕ ਦਿੱਤਾ ਹੈ। ਯਾਨੀ ਕਿ ਜਿਹੜੇ ਕਥਿਤ ਜਿਹੜੇ ਦੋਸ਼ ਸੀ, ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਉੱਤੇ ਲਾਏ ਗਏ ਨੇ, ਨਾ ਕਿ ਕਿਸੇ ਪੱਤਰਕਾਰ ਨੇ ਲਾਏ ਨੇ, ਨਾ ਕਿਸੇ ਜਥੇਬੰਦੀ ਨੇ ਲਾਏ ਨੇ। ਉਹ ਦੋਸ਼ ਜਿਹੜੇ ਨੇ, ਉਹ ਬੀਬੀ ਸੁਖਵਿੰਦਰ ਕੌਰ ਵੱਲੋਂ ਲਾਏ ਗਏ ਸੀ। ਪੱਤਰਕਾਰ ਸਿਰਫ ਉਹਨਾਂ ਦਾ ਪੱਖ ਲੈਣ ਗਏ ਸੀ। ਜੇ ਜਸਵੰਤ ਸਿੰਘ ਪੱਡਾ ਇੰਨਾ ਹੀ ਸੱਚਾ ਏ ਜਾਂ ਉਹ ਸਾਫ਼ ਸੁਥਰਾ ਏ, ਫਿਰ ਉਹ ਪੱਤਰਕਾਰਾਂ ਨੂੰ ਦਬਾਉਣ ਦੀ ਕਿਉਂ ਕੋਸ਼ਿਸ਼ ਕਰਨ ਡਿਆ ਏ? ਇਹੋ ਜਿਹੀਆਂ ਚਿੱਠੀਆਂ ਲਿਖ ਲਿਖ ਕੇ ਕਿਉਂ ਕਰਦਾ ਏ? ਇੱਥੋਂ ਸਾਬਤ ਹੋ ਜਾਂਦਾ ਏ ਕਿ ਜਸਵੰਤ ਪੱਡਾ ਜਿਹੜਾ ਏ, ਉਹ ਕਿਤੇ ਨਾ ਕਿਤੇ ਉਹ ਦੋਸ਼ੀ ਏ ਤੇ ਉਹ ਆਪਣੇ ਦੋਸ਼ਾਂ ਨੂੰ ਲੁਕਾਉਂਦੇ ਹੋਏ ਇਹੋ ਜਿਹੀਆਂ ਜਿਹੜੀਆਂ ਚਿੱਠੀਆਂ ਨੇ, ਉਹ ਕੱਢ ਕੇ ਪੱਤਰਕਾਰਾਂ ਤੇ ਦਬਾਅ ਪਾਉਂਦਾ ਏ। ਇੱਥੇ ਗੱਲ ਇੱਕ ਹੋਰ ਮੈਂ ਦੱਸਣੀ ਚਾਹੁੰਦਾ ਹਾਂ। ਇੱਕ ਵੀਰ ਪੱਤਰਕਾਰ ਹੈ, ਜਦ ਉਹ ਉਹਦੇ ਕੋਲ ਜਾਂਦਾ ਏ ਤਾਂ ਜਸਵੰਤ ਪੱਡਾ ਕਹਿੰਦਾ ਕਿ ਬਾਬੇ ਗੁਰਦਿਆਲ ਨੂੰ ਕਹੋ ਮੇਰੇ ਨਾਲ ਬਹਿ ਕੇ ਗੱਲ ਕਰ ਲਾ, ਜਿਹੜਾ ਮੈਂ ਕੇਸ ਕੀਤਾ ਮੈਂ ਵਾਪਸ ਲੈ ਲਾਂਗਾ। ਮੈਂ ਕਿਉਂ ਗੱਲ ਕਰਾਂ ਵੀ ਉਹਦੇ ਨਾਲ ਬਹਿ ਕੇ? ਮੈਂ ਕੋਈ ਕਾਣੋ ਆ ਜਾਂ ਮੇਰੇ 'ਚ ਕੋਈ ਕਾਣੋ ਆ? ਇੱਥੋਂ ਇੱਕ ਫਿਰ ਸਿੱਧ ਹੋ ਜਾਂਦਾ ਏ ਕਿ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਏ, ਉਹ ਕਿਤੇ ਨਾ ਕਿਤੇ ਦੋਸ਼ੀ ਏ, ਤਾਂ ਹੀ ਸਾਡੇ ਨਾਲ ਬੈਠ ਕੇ ਗੱਲ ਕਰਦਾ ਏ। ਔਰ ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੁੰਦਾ ਏ ਸਿੱਖ ਜਥੇਬੰਦੀਆਂ ਨੂੰ ਔਰ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਕੀ ਅੱਜ ਸਿੱਖ ਕੌਮ ਦੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਮੈਂਬਰ ਹੋਣਗੇ? ਜੇ ਫਿਰ ਸਾਡੇ ਇੰਨੇ ਮਾੜੇ ਹਾਲਾਤ ਨੇ ਤਾਂ ਫਿਰ ਸਾਰੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਆ ਉਹ ਆਰਐਸਐਸ ਨੂੰ ਦੇ ਦਿਓ, ਕਿਉਂਕਿ ਤੁਹਾਡੇ ਵਿੱਚ ਉਹ ਜਿਹੜੀ ਆ ਤੜ ਹੁਣ ਨਹੀਂ ਰਹੀ, ਕਿਉਂਕਿ ਸਾਡੇ ਗੁਰਧਾਮਾਂ ਦੇ ਜਿਹੜੇ ਪ੍ਰਧਾਨ ਨੇ ਉਹ ਆਰਐਸਐਸ ਦੇ ਨੇ ਤੇ ਆਰਐਸਐਸ ਦੇ ਜਿਹੜੇ ਪ੍ਰਧਾਨ ਨੇ ਉਹ ਜੱਗ ਜ਼ਾਹਰ ਨੇ ਕਿ ਜੋ ਕਰਤੂਤਾਂ ਕਰਦੇ ਨੇ। ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਨਰੈਣੂ ਮਹੰਤ ਦੀਆਂ ਜਿਹੜੀਆਂ ਔਲਾਦਾਂ ਨੇ ਉਹ ਜਵਾਨ ਹੋ ਚੁੱਕੀਆਂ ਨੇ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀਆਂ ਨੇ, ਉਹਨਾਂ ਤੇ ਮਾੜੀ ਨਿਗਾਹ ਰੱਖਦੇ ਨੇ, ਉਹਨਾਂ ਨੂੰ ਆਪਣੀ ਹਵਸ ਦਾ ਜਿਹੜਾ ਸ਼ਿਕਾਰ ਉਹ ਬਣਾਉਣਾ ਚਾਹੁੰਦੇ ਨੇ। ਫਿਰ ਉਹੀ ਹਾਲਾਤ, ਪੁਰਾਤਨ ਜਿਹੜੇ ਹਾਲਾਤ ਨੇ, ਉਹ ਫਿਰ ਉਹ ਸਿਰਜਣਾ ਚਾਹੁੰਦੇ ਨੇ। ਸੋ ਮੇਰੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਔਰ ਜਿਹੜੀਆਂ ਲੋਕਲ ਸੁਸਾਇਟੀਆਂ ਨੇ ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਏਕਤਾ ਕਰੋ, ਇਕੱਠ ਕਰੋ ਕਿ ਗੁਰਦੁਆਰਾ ਲਕੀਰ ਸਾਹਿਬ ਦਾ ਸਾਡਾ ਇਤਿਹਾਸਕ ਗੁਰਦੁਆਰਾ ਏ ਤੇ ਉਸ ਯੋਧੇ ਦਾ ਸਥਾਨ ਹੈ ਜਿਸ ਯੋਧੇ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਵਾਸਤੇ ਆਪਣਾ ਬਲੀਦਾਨ ਦੇ ਦਿੱਤਾ ਤੇ ਅੱਜ ਉਸੇ ਅਸਥਾਨ ਤੇ ਇਹ ਨਰੈਣੂ ਮਹੰਤ ਦੀ ਜਿਹੜੀ ਔਲਾਦ ਹੈ, ਇਹ ਉੱਥੇ ਕੀ ਕਰਮ ਕਰਦੀ ਪਈ ਏ। ਸੋ ਮੇਰੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ, ਇਹਨੂੰ ਪ੍ਰਧਾਨਗੀ ਤੋਂ ਤੁਰੰਤ ਇਹਨੂੰ ਲਾਹਿਆ ਜਾਵੇ ਤੇ ਜੋ ਬੀਬੀ ਸੁਖਵਿੰਦਰ ਕੌਰ ਦੇ ਨਾਲ ਇਹਨੇ ਛੇੜਛਾੜ ਕੀਤੀ ਏ, ਉਹਦੀ ਜਿਹੜੀ ਕਾਰਵਾਈ ਆ, ਇਹ ਤੇ ਪਰਚਾ ਕਰਵਾਇਆ ਜਾਵੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।